ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਜੀ ਕੱਲ 2 ਤਰੀਕ ਨੂੰ ਸਾਨੂੰ ਸਵੇਰੇ ਅਰਾਊਂਡ 9 ਵਜੇ ਇਨਫੋਰਮੇਸ਼ਨ ਮਿਲੀ ਸੀਗੀ ਕਿ ਥਾਣਾ ਸਦਰ ਬਠਿੰਡਾ ਉੱਥੇ ਇੱਕ ਰਿਲਾਈਐਂਸ ਦਾ ਪੈਟਰੋਲ ਪੰਪ ਹੈ ਪਿੰਡ ਜੋਧਪੁਰ ਮਾਨਾ ਦੇ ਏਰੀਆ 'ਚ ਉਹਨਾਂ ਦਾ ਇੱਕ ਰਿੰਦਾ ਜਦੋਂ ਕੈਸ਼ ਦਾ ਬੈਗ ਲੈ ਕੇ ਜਾ ਰਿਹਾ ਸੀ ਤੇ ਰੇਲਵੇ ਫਾਟਕ ਦੇ ਕੋਲ ਉਹਨੂੰ ਕੁਝ ਨਕਾਬਪੋਸ਼ ਅਣਪਛਾਤੇ ਵਿਅਕਤੀਆਂ ਵੱਲੋਂ ਠੇਰ ਲਿਆ ਗਿਆ ਰਸਤੇ 'ਚ ਤੇ ਉਹਦੀ ਕੁੱਟਮਾਰ ਕਰਕੇ ਉਹਦਾ ਜਿਹੜਾ ਕੈਸ਼ ਸੀਗਾ ਉਹਨੂੰ ਖੋਹ ਕੇ ਲੈ ਗਏ ਤੇ ਇਮੀਡੀਏਟਲੀ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਅਸੀਂ ਇਸ ਚੀਜ਼ ਦੀ ਕ੍ਰਾਈਮ ਦੀ ਸੈਂਸਿਟੀਵਿਟੀ ਸੈਂਸਿਟੀਵਿਟੀ ਨੂੰ ਦੇਖਦੇ ਹੋਏ ਟੀਮਾਂ ਬਣਾਈਆਂ ਉੱਥੇ ਇਮੀਡੀਏਟਲੀ ਮੌਕੇ ਤੇ ਡੀਐਸਪੀ ਆਰ ਮਿਸਜ਼ ਹੀਨਾ ਗੁਪਤਾ ਡੀਐਸਪੀ ਡੀ ਰਾਜੇਸ਼ ਸ਼ਰਮਾ ਐਸਐਚਓ सदर ਔਰ ਇਨਚਾਰਜ ਸੀਆਈਏ ਦੋਨੋਂ ਇਹਨਾਂ ਦੀ ਟੀਮਾਂ ਨੂੰ ਮੌਕੇ ਤੇ ਭੇਜਿਆ ਗਿਆ ਤੇ ਤਫਤੀਸ਼ ਸ਼ੁਰੂ ਕੀਤੀ ਗਈ ਤੇ ਸਾਡੀ ਟੀਮ ਨੇ ਬਹੁਤ ਹੀ ਹਿਊਮਨ ਇੰਟ ਤੇ ਟੈਕਨੀਕਲੀ ਔਰ ਸੀਸੀਟੀਵੀ ਵਗੈਰਾ ਦੀ ਫਾਲੋਅ ਅਪ ਕਰਦੇ ਹੋਏ ਸਫਲਤਾ ਹਾਸਲ ਕੀਤੀ ਜਦੋਂ ਕੱਲ ਕੁਝ ਹੀ ਘੰਟਿਆਂ ਚ ਅਸੀਂ ਇਸ ਕੇਸ ਨੂੰ ਕਰੈਕ ਕੀਤਾ ਔਰ ਇਸ ਕੇਸ ਚ ਜਿੰਨੇ ਵੀ ਮਲਜ਼ਮ ਸਗੇ ਇਨਵੋਲਡ ਟੋਟਲ 7 ਉਹਨਾਂ ਸਾਰਿਆਂ ਨੂੰ ਫੜਿਆ ਗਿਆ ਤੇ ਮੌਕੇ ਤੇ ਜਿਹੜਾ ਕੈਸ਼ ਲੁੱਟਿਆ ਗਿਆ ਸੀ 5 ਲੱਖ ਉਹ ਸਾਰਾ ਰਿਕਵਰ ਹੋਇਆ ਮੌਕੇ ਤੇ ਜਿਹੜੀ ਬਾਈਕਸ ਯੂਜ਼ ਕੀਤੀਆਂ ਗਿਆ ਸੀ ਕ੍ਰਾਈਮਨਲਸ ਵੱਲੋਂ ਉਹ ਤਿੰਨੋਂ ਬਰਾਮਦ ਹੋਈਆਂ ਤੇ ਜਿਹੜੇ ਇੱਕ ਹਥੌੜਾ ਸੀਗਾ ਚਾਰ ਲੋਹੇ ਦੇ ਰੌਡਸ ਇਹ ਸਾਰਾ ਕੁਝ ਵੈਪਨ ਯੂਜ਼ਡ ਇਨ ਕ੍ਰਾਈਮ ਵਹੀਕਲ ਯੂਜ਼ਡ ਇਨ ਕ੍ਰਾਈਮ ਔਰ ਦ ਜਿਹੜਾ ਕੇਸ ਕੋਇਆ ਗਿਆ ਸੀ ਸਾਰਾ ਹੀ ਸਾਰਾ ਸਾਡੀ ਟੀਮ ਨੇ ਹਾਰਡ ਵਰਕ ਕਰਦੇ ਹੋਏ ਬਰਾਮਦ ਕੀਤਾ ਤੇ ਇਸ ਕੇਸ ਚ 7 ਦੋਸ਼ੀ ਜਿਹੜੇ ਗ੍ਰਿਫਤਾਰ ਹੋਏ ਔਰ ਜਿਨ੍ਹਾਂ ਦੀ ਪਛਾਣ ਪਤਾ ਲੱਗੀ ਇੱਕ ਦਾ ਨਾਂ ਜਸਵੀਰ ਸਿੰਘ ਉਰਫ ਜੱਸਾਏ ਇਹ ਜੋਧਪੁਰ ਰਮਾਣਾ ਦਾ ਰਹਿਣ ਵਾਲਾ ਅਜੈਬ ਸਿੰਘ ਉਰਫ ਬਿੱਲਾ ਵਾਸੀ ਚੱਕ ਰੁਲਦੂ ਸਿੰਘ ਵਾਲਾ ਬਠਿੰਡਾ ਅਫਤਾਰ ਸਿੰਘ ਉਰਫ ਮੋਟਾ ਇਹ ਹੈਗਾ ਵਾਸੀ ਗੈਰੀਬੁੱਟਾ ਸੁਖਵੀਰ ਸਿੰਘ ਉਰਫ ਬੰਟੀ ਵਾਸੀ ਫੂਸ ਮੰਡੀ ਜਗਜੀਤ ਸਿੰਘ ਉਰਫ ਜੱਗਾ ਫੂਸ ਮੰਡੀ अगेन ਐਂਡ ਬੋਬੀ ਵਾਸੀ ਰਲਦੂ ਸਿੰਘ ਵਾਲਾ ਔਰ ਜਿਹੜਾ ਨਵਾਂ ਦੋਸ਼ੀ ਹੈ ਉਹਦਾ ਨਾਮ ਹੈ ਨਗਵੀਰ ਸਿੰਘ ਇਹ ਵਾਸੀ ਗੈਰੀ ਬੁੱਟਰ ਹੈ ਤੇ ਇਹਨਾਂ ਤੋਂ ਜਿਵੇਂ ਮੈਂ ਦੱਸਿਆ ਬਰਾਮਦਗੀ ਹੋਈ ਹੈ ਜਿੰਨਾ ਵੀ ਖੋਹ ਕੀਤੀ ਸੀ 5 ਲੱਖ ਰੁਪਏ ਉਹ ਬਰਾਮਦ ਹੋ ਗਿਆ ਹੈ 5 ਰੋਡਾਂ ਇੱਕ ਥੋੜਾ ਔਰ ਤਿੰਨੋਂ ਬਾਈਕਸ ਔਰ ਇਹਦੇ ਚ ਤਫਤੀਸ਼ ਸਾਨੂੰ ਇਹ ਪਤਾ ਲੱਗਿਆ ਕਿ ਜਿਹੜਾ ਮੁੱਖ ਦੋਸ਼ੀ ਸੀਗਾ ਜਸਵੀਰ ਸਿੰਘ ਉਰਫ ਜੱਸਾ ਇਹ ਜਿਹੜਾ ਪੈਟਰੋਲ ਪੰਪ ਹੈ ਉੱਥੇ ਹੀ ਪ੍ਰੈਜ਼ెంట్ ਸੀਗਾ ਜਦੋਂ ਇਹ ਜਿਹੜਾ ਮੁਦਈ ਜਿਹੜਾ ਕਰਿੰਦਾ ਸੀਗਾ ਆਪਣਾ ਕੈਸ਼ ਲੈ ਕੇ ਜਾ ਰਿਹਾ ਸੀ ਇਹਨੇ ਅੱਗੇ ਆਪਣੇ ਦੋਸਤ ਜਿਹਦਾ ਨਾਂ ਹੈਗਾ ਅਜੈਬ ਸਿੰਘ ਉਰਫ ਬਿੱਲਾ ਇਹਨੂੰ ਆਪਣੇ ਫੋਨ ਦੇ ਥਰੂ ਕਨਵੇ ਕੀਤਾ ਕਿ ਉਹ ਕੈਸ਼ ਲੈ ਕੇ ਜਾ ਰਿਹਾ ਹੈ ਫਿਰ ਅੱਗੇ ਜਿਹੜਾ ਅਜੈਬ ਹੈ ਉਹਨੇ ਆਪਣੇ ਜਿਹੜੇ ਬਾਕੀ ਦੇ ਲੜਕੇ ਮੁਲਜ਼ਮ ਇਨਵੋਲਡ ਹੈ ਉਹਨਾਂ ਨੂੰ ਬੁਲਾਇਆ ਜਿਨ੍ਹਾਂ ਨੇ ਉਹਦੇ ਉਸ ਏਰੀਆ ਨੂੰ ਕਰਾਸ ਕਰਨ ਤੋਂ ਪਹਿਲਾਂ ਹੀ ਉੱਥੇ ਹਾਜ਼ਰ ਸੀ ਜਿਨ੍ਹਾਂ ਨੇ ਪੂਰੀ ਪ੍ਰੀ ਪਲਾਨਡ ਕਾਂਸਪੀਰੇਸੀ ਦੇ ਤਹਿਤ ਇਹਨੂੰ ਘੇਰ ਕੇ ਇਹਦੇ ਨਾਲ ਕੁੱਟਮਾਰ ਕੀਤੀ ਔਰ ਕੈਸ਼ ਕੋਕੇ ਲੈ ਗਏ ਸੋ ਇਸ ਜਿਹੜੀ ਪ੍ਰੀਲੀਮినਰੀ ਸਾਡੀ ਤਫਤੀਸ਼ ਹੈ ਉਹਦੇ ਚ ਇਹ ਵੀ ਪਤਾ ਲੱਗਿਆ ਕਿ ਸਾਰੀ ਜਿਹੜੀ ਅਕਿਊਜ਼ਡ ਹੈ ਇਹਨਾਂ ਨੇ ਰੱਖੜੀ ਵਾਲੇ ਦਿਨ ਵੀ ਪਲਾਨ ਕੀਤਾ ਸੀ ਕਿ ਇਸੇ ਤਰ੍ਹਾਂ ਇਹਨਾਂ ਦਾ ਜਿਹੜਾ ਕਰਿੰਦਾ ਪੈਸੇ ਲੈ ਕੇ ਉਸੇ ਰੋਡ ਤੋਂ ਜਾਏਗਾ ਤੇ ਅਸੀਂ ਇਹਨੂੰ ਕਾਬੂ ਕਰਕੇ ਲੁੱਟਖੋ ਕਰਾਂਗੇ ਬਟ ਸਮ ਹਾਉ ਇਹਨਾਂ ਦਾ ਪਲਾਨ ਫੇਲ ਹੋ ਗਿਆ ਬਟ ਡੂ ਟੂ ਸਾਡੀ ਜਿਹੜੀ ਪਟੰਡਾ ਪੁਲਿਸ ਨੇ ਕੱਲ ਬਹੁਤ ਹੀ ਮੁਸ਼ਤਿਹਦੀ ਦਿਖਾਈ ਇਸ ਕਰਕੇ ਅਸੀਂ ਇਹਨਾਂ ਦਾ ਕ੍ਰਾਈਮ ਇਹਨਾਂ ਨੇ ਜੋ ਕੀਤਾ ਸੀ ਉਹਨਾਂ ਸਾਰਿਆਂ ਨੂੰ ਮੌਕੇ ਤੇ ਨਾਟ ਮੌਕੇ ਤੇ ਬਟ ਸੇਮ ਡੇ ਫੜ ਕੇ ਵਧੀਆ ਆਈ ਕੰਗਰਾਚੂਲੇਟ ਮਾਈ ਟੀਮ ਕਿਰਨ ਨੇ ਬਹੁਤ ਵਧੀਆ ਰੋਲ ਪਲੇ ਕੀਤਾ ਤੇ ਅੱਜ ਅਸੀਂ ਇਹਨਾਂ ਨੂੰ ਪੇਸ਼ ਕਰਕੇ ਕੋਰਟ 'ਚ ਇਹਨਾਂ ਦਾ ਰਿਮਾਂਡ ਲਵਾਂਗੇ ਤੇ ਦੇਖਦੇ ਕਿ ਸ਼ਾਇਦ ਕੋਈ ਹੋਰ ਕੇਸਸ ਵੀ ਬਾਹਰ ਆ ਜਾਣਗਾ ਪ੍ਰੋਟੈਕਟ ਐਂਗਲ ਕੋ ਘੱਟੋ ਘੱਟ ਕੋਈ ਇਹਨਾਂ ਕੋਲੇ ਜਦੋਂ ਕੈਸ਼ ਲੈ ਕੇ ਜਾ ਰਿਹਾ ਉਹਨੇ ਕੋਈ ਸਿਕਿਉਰਟੀ ਗਾਰਡ ਨਾ ਤੱਕ ਫੋਰਗੇਟ ਨਹੀਂ ਹੋਏ ਇਹ ਜੇ ਅਸੀਂ ਰਿਵਿਊ ਕਰਾਂਗੇ ਕਿਉਂਕਿ ਇਹ ਜਿਹੜਾ ਕੈਸ਼ੀਅਰ ਸਿਗਾ ਇਹ ਤਾਂ ਫੋਰ ਵੀਲਰ 'ਚ ਨਹੀਂ ਸਿਗਾ ਬਟ ਅਸੀਂ ਇਹਨਾਂ ਦਾ ਚੈੱਕ ਕਰਦੇ ਆ ਵੀ ਇਹਨਾਂ ਦਾ ਰੂਟ ਪਲਾਨ ਵੀ ਥੋੜਾ ਸਾਨੂੰ ਰਿਵਿਊ ਕਰਨਾ ਪੈਣਾ ਜਿਵੇਂ ਦੱਸਿਆ ਕਿ ਵੀਕਐਂਡ ਦਾ ਕਲੈਕਸ਼ਨ ਔਰ ਕਿਉਂਕਿ ਨਾ ਤਾਂ ਆਪਣਾ ਵੀ ਇੱਕ ਜਿਹੜਾ ਕਰਿੰਦਾ ਸੀਗਾ ਜਿਹੜਾ ਵਨ ਆਫ ਦਾ ਦੋਸ਼ੀ ਹੈ ਸੋ ਇਹਨਾਂ ਨੂੰ ਵੀ ਥੋੜਾ ਬਰੀਫ ਕਰਾਂਗੇ ਸੈਂਸਿਟਾਈਜ਼ ਕਰਾਂਗੇ ਕਿ ਆਪਣਾ ਜਿਹੜੀ ਮੈਨ ਪਰ ਹੁੰਦੀ ਹੈ ਉਹਨਾਂ ਤੇ ਵੀ ਥੋੜੀ ਨਿਗ੍ਹਾ ਰੱਖਣ ਤੇ ਆਡਿਟ ਕਰਦੇ ਰਹਿਣ ਖਾਸ ਕਰਕੇ ਹੁੰਦੀ ਹੈ ਕਿ ਇਹਨਾਂ ਦੇ ਬੜਾ ਡਿਟੋ ਨੇ ਕਈ ਤਾਂ ਪੰਪੋਂ ਬਹੁਤ ਨੇੜੇ ਨੇ ਕਈ ਦੂਰ-ਦਰਾ ਡੈਸਟੀ ਦੇ ਨੇ ਕਰਕੇ ਹੁੰਨੇ ਕਾਫੀ ਟੂਕੋਂ ਜਦੋਂ ਪੂਵਿਲਰ ਨਹੀਂ ਆ ਰਿਹਾ ਸੀਗਾ ਤਾਂ ਕਿਤੇ ਵੀ ਕੁਝ ਵੀ ਹੋ ਸਕਦਾ ਸੀ ਹਾਂਜੀ ਹਾਂਜੀ ਬਟ ਕ੍ਰਾਈਮ ਤਾਂ ਦੇਖੋ ਹੁੰਦਾ ਹੈ ਬਟ ਵੀ ਹੈਵ ਟ੍ਰੈਸਟਡ ਬਟ ਗੈਸ ਸਮ ਜਿਹੜੇ ਪੈਟਰੋਲ ਪੰਪ ਵਾਲੇ ਉਹਨਾਂ ਨਾਲ ਵੀ ਅਸੀਂ ਇਹਨਾਂ ਨੂੰ ਰਿਵਿਊ ਕਰਾਂਗੇ ਤੇ ਸੈਂਸਿਟਾਈਜ਼ ਵੀ ਕਰਾਂਗੇ ਕਿ ਇਸ ਤਰ੍ਹਾਂ ਦੀ ਵਾਰਦਾਤ ਕਿਤੇ ਵੀ ਹੋ ਸਕਦੀ ਹੈ ਸੋ ਯੂ ਸ਼ੁਡ ਆਲਸੋ ਟੇਕ ਸਮ ਰਿਵਿਊਜ਼ ਸਾਰੇ ਕੋਈ ਨਹੀਂ ਰਹੇ ਨਾਲ ਨਹੀਂ ਜ਼ਿਆਦਾਤਰ ਕੋਈ ਇਸ ਜੀ ਨਾਲ ਸੰਬੰਧ ਨਹੀਂ ਨਾਲ ਪਿੰਡਾਂ ਦੇ ਔਰ ਇਨ ਫੈਕਟ ਜੀ ਇਹਨਾਂ ਚ ਇੱਕ ਦੀ ਉਮਰ ਤਾਂ 19 ਸਾਲ ਹੈ ਔਰ ਯੰਗੇਸਟ ਤੋਂ ਲੈ ਕੇ ਇਹਨਾਂ ਦਾ ਸਭ ਤੋਂ ਵੱਡੀ ਉਮਰ ਦਾ ਵੀ 25 ਸਾਲ ਦਾ ਸੋ ਦੇ ਆਰ ਆਰ ਯੂਥ ਮੈਨੂੰ ਨਹੀਂ ਪਤਾ ਲੱਗਿਆ ਮੈਂ ਇਹ ਚੀਜ਼ ਨਵੀਂ ਕੁਕਵਣੀ ਜਾਂ ਕੋਈ ਨਸ਼ੇ ਵਾਸਤੇ ਕਰ ਰਹੇ ਨੇਗੇ ਦੇਖੋ ਜੀ ਜੋ ਸਾਨੂੰ ਇੱਕ ਪ੍ਰੀਲਿਮਨਰੀ ਤਾਂ ਇਹਨਾਂ ਨੇ ਕੁਝ ਜਿਹੜਾ ਪੈਸਾ ਆਪਸ ਵਿੱਚ ਵੰਡ ਲਿਆ ਸੀਗਾ ਔਰ ਜਿਵੇਂ ਯੂਥ ਨੂੰ ਹੁੰਦਾ ਹੈ ਕੋਈ ਕੋਈ ਚੀਜ਼ ਖਰੀਦ ਲੋ ਕੰਜ਼ਿਊਮਰਿਜ਼ਮ ਤੇ ਵੀ ਇਹ ਲੋਗ ਇਨਫਲੂਐਂਸਡ ਹੁੰਦੇ ਤੇ ਪ੍ਰੀਲਿਮਨਰੀ ਤੇ ਹੀ ਪਤਾ ਲੱਗਿਆ ਕਿ ਨਾ ਨੇ ਕੁਝ ਪੈਸਾ ਆਪਣੇ ਚੰਗੇ ਕੱਪੜੇ ਲੈ ਲਓ ਇਸ ਤਰ੍ਹਾਂ ਦੀ ਚੀਜ਼ਾਂ ਜੀ ਯੂਜ਼ ਕੀਤਾ ਸੀ ਬਟ ਡਰੱਗ ਐਂਗਲ ਮੈਂ ਹਲੇ ਨਹੀਂ ਕੁਝ ਇਨਹੋ ਤੇ ਜੀ ਦੋ ਲੜਕੇ ਹੈਗੇ ਜਿਹੜੇ ਦੋਸ਼ੀ ਕਫਤਾਰ ਸਿੰਘ ਉਰਫ ਮੋਟਾ ਇਹ ਜਿਹੜਾ 19 ਸਾਲ ਦਾ ਲੜਕਾ ਇਹਦੇ ਤੇ 1307 ਦਾ ਪਰਚਾ ਦਰਜ ਹੈ ਸੰਗਤ ਥਾਣੇ 'ਚ 2023 ਔਰ ਇੱਕ ਸੁਖਵੀਰ ਸਿੰਘ ਉਰਫ ਬੰਟੀ ਹੈ ਇਹ 25 ਸਾਲ ਦੀ ਉਮਰ ਹੈ ਇਹਦੇ ਤੇ ਪਹਿਲਾਂ ਤਿੰਨ ਪਰਚਾ ਦਰਜ ਹੈ ਤਿੰਨੋਂ ਹੀ ਰੇਲ ਆਰ ਪੀ ਐਫ ਜਾਂ ਜੀ ਆਰ ਪੀ ਦੇ ਆ ਦੋ ਤੋਂ ਹੈਗੇ ਰੇਲਵੇ ਪ੍ਰੋਪਰਟੀ ਅਨਲੋਫੁਲ ਪ੍ਰੋਜੈਸ਼ਨ ਐਕਟ ਔਰ ਇੱਕ ਨਾਦੋ ਚੋਰੀ ਦਾ ਪਰਚਾ ਜੀ ਆਰ ਪੀ ਜੀ ਇਹ ਜਿਹੜਾ ਇਮਪਲੋਇਸ ਦੇ ਤੁਸੀਂ ਇਨਵੋਲਵਮੈਂਟ ਕਰ ਰਹੇ ਹਾਂ ਜਿਹੜੀ ਪਟੋਲ ਪਾਰਪਲ ਨੂੰ ਕੁਆਇਆ ਜਾਂਦੀ ਹੈ ਉਹਦਾ ਕੋਈ ਉੱਪਰ ਨਹੀਂ ਚੈੱਕ ਕਰਦੇ ਜੀ ਇਮਪਲੋਇਸ ਰੱਖਣ ਤੋਂ ਪਹਿਲਾਂ ਇਹ ਜੀ ਦੇਖੋ ਇਸ ਤਰ੍ਹਾਂ ਦੀ ਇਸ ਤਰ੍ਹਾਂ ਦੀ ਜਦੋਂ ਵਾਰਦਾਤ ਹੁੰਦੀ ਹੈ ਤਾਂ ਤਾਂ ਹੀ ਤੁਹਾਡੇ ਮਾਧਿਅਮ ਦੇ ਥਰੂ ਅਸੀਂ ਪਬਲਿਕ ਨੂੰ ਵੀ ਅਵੇਅਰ ਕਰਦੇ ਕਿ ਜਿਹੜਾ ਵੀ ਤੁਸੀਂ ਆਪਣੇ ਇਮਪਲੋਇਸ ਹੈ ਉਹਨਾਂ ਤੇ ਵੀ ਨਿਗ੍ਹਾ ਰੱਖੋ ਕਿਉਂਕਿ ਇਹ ਦੇਖ ਰਿਹਾ ਸੀ ਕਿ ਇਸ ਟਾਈਮੇ ਕਲੈਕਸ਼ਨ ਕਿਸ ਦਿਨ ਹੁੰਦੀ ਹੈ ਕਦੋਂ ਜਾਂਦੇ ਕੌਣ ਜਾਂਦਾ ਹੈ ਕਿਹੜਾ ਰਸਤਾ ਯੂਜ਼ ਹੁੰਦਾ ਸੋ ਇਹ ਸਾਰਿਆਂ ਲਈ ਇੱਕ ਲੈਸਨ ਹੀ ਹੁੰਦਾ ਹੈ ਕਿ ਜਿਹੜੇ ਕ੍ਰਿਮੀਨਲਸ ਹੈ ਉਹ ਕਿਸ ਤਰ੍ਹਾਂ ਉਹਨਾਂ ਦਾ ਮਾਈਂਡ ਵਰਕ ਕਰਦਾ ਮੈਮ ਮੈ ਇਕੱਠੇ ਹੋਏ ਸਾਰੇ ਲਗ ਲਗ ਪਿੰਡਾਂ ਦੇ ਜਿਗੇ ਪਹਿਲਾਂ ਵੀ ਵਾਰਦਾਤ ਨੂੰ ਜਾਣ ਦਿੱਤਾ ਜਾਂ ਕਾਰਨ ਕੀਤੀ ਐਵੇਂ ਕਿਵੇਂ ਇਕੱਠੇ ਹੋਏ ਸਾਰੇ ਇਹ ਦੇਖੋ ਜੀ ਜਿਵੇਂ ਮੈਂ ਦੱਸਿਆ ਇੱਕ ਤਾਂ ਜਿਹੜਾ ਦੋਸ਼ੀ ਹੈ ਇਸੇ ਪੈਟਰੋਲ ਪੰਪ ਤੇ ਕੰਮ ਕਰਦਾ ਦੂਜਾ ਉਹਦਾ ਦੋਸਤ ਹੈ ਜਿਹਨੂੰ ਉਹਨੇ ਕਨੈਕਟ ਕੀਤਾ ਉਹਨੇ ਅੱਗੇ ਆਪਣੇ ਜਿਹੜੇ ਬੰਦੇ ਬੁਲਾਏ ਦੋ ਦਾ ਆਲਰੇਡੀ ਕ੍ਰਿਮੀਨਲ ਰਿਕਾਰਡ ਹੈ ਸੋ ਕਿਉਂਕਿ ਇਹਨਾਂ ਨੇ ਕੋਈ ਇੱਕ ਮਨੀ ਖੋ ਕੇ ਉਹਨ ਫਿਲਹਾਲ ਤੇ ਇਹ ਪਤਾ ਲੱਗਿਆ ਪਰ ਜੇ ਕੋਈ ਪਹਿਲਾਂ ਵਾਰ ਦਾ ਕਿਤੇ ਹੋਸੀ ਰਿਮਾਂਡ ਲਾ ਕੇ ਚੈੱਕ ਕਰਾਂਗੇ। ਥੈਂਕ ਯੂ। ਇਹਨਾਂ ਦੇ ਏਜ ਕਿੰਦੀ ਕਰਾਂ ਜੀ? ਇਹਦੀ ਏਜ ਹੈ ਜੀ ਜਸਵੀਰ ਸਿੰਘ 25 ਸਾਲ ਦਾ, ਅਜੈਬ ਸਿੰਘ 24 ਦਾ, ਅਵਤਾਰ ਸਿੰਘ 19 ਸਾਲ ਦਾ, ਸੁਖਵੀਰ 25 ਸਾਲ ਦਾ। ਬੋਬੀ ਤੇ ਇਹ ਮਤਲਬ ਇੱਕ 19 ਦਾ, ਇੱਕ 21 ਦਾ, ਦੋ 25 ਸਾਲ ਦੇ, ਮਤਲਬ 19 ਟੂ 25 ਏਜ ਬ੍ਰੈਕਟ। ਠੀਕ। ਥੈਂਕ ਯੂ।